ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ। ਜਿਹੜਾ ਤੁਸੀਂ ਸਕਰੀਨ ਤੇ ਕਪਲ ਦੇਖ ਰਹੇ ਹੋ, ਇਹਨਾਂ ਨੇ ਇੱਕ ਸਾਲ ਪਹਿਲਾਂ ਆਪਣੇ ਤੋਂ ਮੈਡੀਸਿਨ ਖਾਈ ਸੀ। ਇਹਨਾਂ ਨੂੰ ਤਿੰਨ ਤੋਂ ਚਾਰ ਸਾਲ ਤੱਕ ਕੋਈ ਬੇਬੀ ਨਹੀਂ ਸੀਗਾ। ਇੱਕ ਸਾਲ ਇਹਨਾਂ ਨੇ ਮੈਡੀਸਿਨ ਖਾਈ ਸੀ ਆਪਣੀ, ਸਾਲ ਮਗਰੋਂ ਹੀ ਇਹਨਾਂ ਨੂੰ ਅ, ਵਾਹਿਗੁਰੂ ਦੀ ਮਿਹਰ ਨਾਲ ਇਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਜੀ ਵਾਹਿਗੁਰੂ ਜੀ ਨੇ। ਐਂਡ ਜਿੰਨਾ ਕਪਲਸ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਬੱਚਾ ਨਹੀਂ ਹੋ ਰਿਹਾ ਔਰ ਕਾਫੀ ਉਹ ਦਵਾਈ ਖਾ ਚੁੱਕੇ ਹਨ, ਉਹ ਆਪਣੀ ਰਿਪੋਰਟਸ ਮੈਨੂੰ ਦਿਖਾ ਸਕਦੇ ਨੇ। ਰਿਪੋਰਟਸ ਦਿਖਾ ਕੇ ਆਪਣੀ ਮੈਡੀਸਿਨ ਲਿਖਵਾ ਕੇ ਵੀ ਲੈ ਕੇ ਜਾ ਸਕਦੇ ਨੇ ਐਂਡ ਲੈ ਕੇ ਵੀ ਜਾ ਸਕਦੇ ਨੇ। ਸੋ ਮੇਰਾ ਐਡਰੈਸ ਇੰਸਟਾਗ੍ਰਾਮ ਤੇ ਹੈ ਜੀ ਐਂਡ ਮੇਰਾ ਮੋਬਾਈਲ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ। ਸੋ ਤੁਸੀਂ ਇਸ ਕਪਲਸ ਔਰ ਬੱਚੇ ਨੂੰ ਦੇਖ ਹੀ ਰਹੇ ਹੋ ਔਰ ਸਭ ਦਾ ਮਨ ਵੀ ਕਰਦਾ ਕਿ ਸਾਡੇ ਘਰ ਵੀ ਅ, ਬੱਚਾ ਹੋਵੇ, ਕਿਲਕਾਰੀਆਂ ਗੁੰਜਣ, ਹਨਾ? ਤਾਂ ਸੋ ਤੁਸੀਂ ਇਸ ਸਕਰੀਨ ਦੇ ਉੱਪਰ ਜੋ ਨੰਬਰ ਆ ਰਿਹਾ, ਮੈਨੂੰ WhatsApp ਤੇ ਆਪਣੀ ਰਿਪੋਰਟਸ ਦਿਖਾ ਸਕਦੇ ਹੋ ਐਂਡ ਆਪਣੀ ਮੈਡੀਸਿਨ ਲਿਖਵਾ ਵੀ ਸਕਦੇ ਹੋ ਔਰ ਲੈ ਕੇ ਵੀ ਜਾ ਸਕਦੇ ਹੋ। ਸੋ।